ਅਸੀਂ ਨਾ ਫੀਡ ਕਰਦੇ ਹਾਂ ਇਹਨਾਂ ਨੂੰ, ਸਵੇਰੇ ਮੈਂ ਦੁੱਧ ਪਾਉਂਦਾ ਇਹਨਾਂ ਨੂੰ ਛੇ ਵਜੇ, ਫਿਰ ਉਸ ਤੋਂ ਬਾਅਦ ਬੇਟਾ ਪਾਉਂਦਾ ਤੇ ਫਿਰ ਸਾਡੇ ਘਰ ਦੇ ਬੇਟੀ ਆ, ਉਹ ਰਾਤੀ ਸਾਰਿਆਂ ਨੂੰ ਅਸੀਂ ਮਤਲਬ ਪਾਉਂਦੇ।
ਹੂੰ। ਹੂੰ।
ਵੀਹ ਰੋਟੀਆਂ ਸਾਡੇ ਘਰ 'ਚ ਸਭ ਤੋਂ ਪਹਿਲੇ ਇਹਨਾਂ ਵਾਸਤੇ ਬਣਦੀਆਂ।
ਹੂੰ।
ਅਸੀਂ ਡਾਕਟਰ ਜਸਪ੍ਰੀਤ ਨੇ ਪ੍ਰਾਈਵੇਟ, ਅਸੀਂ ਉਹਨਾਂ ਕੋਲ ਗਏ, ਉਹਨਾਂ ਨੇ ਕਿਹਾ ਵੀ ਮੁਸ਼ਕਿਲ ਆ। ਅਸੀਂ ਕਿਹਾ ਜੀ ਤੁਸੀਂ ਕੋਸ਼ਿਸ਼ ਕਰੋ।
ਹੂੰ।
ਉਹ ਕਹਿੰਦੇ ਪੈਸੇ ਲੱਗ ਜਾਣੇ ਕਾਫੀ ਤੁਹਾਡਾ।
ਜੀ।
ਮੈਂ ਕਿਹਾ ਕੋਈ ਗੱਲ ਨਹੀਂ, ਜਿੰਨੇ ਮਰਜ਼ੀ।
ਹੂੰ।
ਅਸੀਂ ਦਸ ਦਿਨ ਬੜੀ ਮਿਹਨਤ ਕੀਤੀ ਇਹਦੇ ਤੇ, ਇੱਥੇ ਰੱਖੀ ਰੱਖਿਆ, ਦਿਨ ਰਾਤ ਆਪ ਸੇਵਾ ਕਰਨੀ, ਪਰ ਉਹ ਐਂਡ ਤੇ ਨਾ ਜੀ ਸਾਨੂੰ ਪਤਾ ਲੱਗਿਆ ਵੀ ਲੱਤ ਜਿਹੜੀ ਆ ਨਹੀਂ ਬਚਣੀ। ਬੜਾ ਅਫਸੋਸ ਹੁੰਦਾ, ਲੋਕੀ ਡੌਗਸ ਦੇ ਖਿਲਾਫ ਬੋਲਦੇ ਨੇ, ਪਰ ਮੈਂ ਕਹਿੰਦਾ ਵੀ ਇਹ ਬੇਜ਼ੁਬਾਨ ਤੇ ਇੰਨੇ ਕੁ ਵਫਾਦਾਰ ਹੈ ਵੀ ਇਹਨਾਂ ਤੋਂ ਵੱਧ ਵਫਾਦਾਰ ਹੋ ਹੀ ਨਹੀਂ ਸਕਦਾ। ਇਨਸਾਨ ਗੱਦਾਰੀ ਕਰ ਸਕਦੇ ਪਰ ਇਹ ਨਹੀਂ ਕਰ ਸਕਦੇ।
ਹੂੰ।
ਇਹਨਾਂ ਬੇਜ਼ੁਬਾਨਾਂ ਦੇ ਖਿਲਾਫ ਤੁਸੀਂ ਆਪਣਾ ਨੈਗੇਟਿਵ ਜਿਹੜੇ ਵਿਚਾਰ ਨੇ ਉਹ ਬੰਦ ਕਰੋ।
ਸੁਪਰੀਮ ਕੋਰਟ ਦਾ ਫੈਸਲਾ ਆਇਆ ਹੈ ਕਿ ਦਿੱਲੀ ਐਨਸੀਆਰ ਦੇ ਵਿੱਚ ਜਿੰਨੇ ਵੀ ਅ, ਇਹ ਡੋਗਸ ਨੇ, ਇਹ ਸਾਰੇ ਜਿਹੜੇ ਸ਼ੈਲਟਰ ਹਾਊਸ ਦੇ ਵਿੱਚ ਪਹੁੰਚਾਏ ਜਾਣ। ਇਸ ਫੈਸਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਆਪਾਂ ਸੋਚੀਏ ਤਾਂ ਉੱਥੇ ਸੁਵਿਧਾਵਾਂ ਹੀ ਹੈ ਨਹੀਂ।
ਹੂੰ।
ਉੱਥੇ ਇੰਨੇ ਤਿੰਨ ਸੌ ਤੋਂ ਪੰਜ ਸੌ ਏਕੜ ਜ਼ਮੀਨ ਚਾਹੀਦੀ, ਉੱਥੇ ਹੈ ਹੀ ਨਹੀਂ।
ਜੀ।
ਸਾਢੇ ਤਿੰਨ ਲੱਖ ਤੋਂ ਪੰਜ ਲੱਖ ਕੁੱਤੇ ਨੇ, ਉਹਨਾਂ ਦਾ ਕਰੋੜਾਂ ਦਾ ਬਜਟ ਹੈ। ਸਰਕਾਰ ਕੋਲ ਇੰਨਾ ਬਜਟ ਹੀ ਹੈ ਨਹੀਂ।
ਹੂੰ।
ਇਹ ਤਾਂ ਪਬਲਿਕ ਹੈ, ਡੌਗ ਲਵਰ ਨੇ ਸਾਡੇ ਵਰਗੇ ਦੁਨੀਆ ਜਿਹੜੀ ਕਿ ਇਹਨਾਂ ਨੂੰ ਫ੍ਰੀ 'ਚ ਫੀਡ ਪਾਉਂਦੀ ਪਈ ਹੈ। ਠੀਕ ਹੈ, ਜਿਹੜਾ ਕਹਿੰਦੇ ਨੇ ਵੱਢਦੇ ਨੇ, ਉਹ ਲੋਕ ਕਿਉਂ ਵੱਢਦੇ ਨੇ? ਪਰ ਇਹਨਾਂ ਨੂੰ ਪਿਆਰ ਨਹੀਂ ਕਰਦੇ, ਇਹਨਾਂ ਨੂੰ ਖਾਣਾ ਨਹੀਂ ਪਾਉਂਦੇ, ਭੁੱਖੇ ਪਿਆਸੇ ਪਤਾ ਨਹੀਂ ਕਿੰਨੇ ਦਿਨ ਦੇ ਮਰਦੇ ਪਏ ਨੇ, ਗਰਮੀਆਂ ਦੇ ਵਿੱਚ ਉਹ ਹੋਏ ਹੁੰਦੇ ਨੇ।
ਜੀ। ਹੂੰ।
ਸੋ ਕਿਤੇ ਨਾ ਕਿਤੇ ਇਹਨਾਂ ਦੀ ਫੀਲਿੰਗ ਵੀ ਸਮਝੋ। ਠੀਕ ਹੈ, ਡੌਗ ਬਾਈਟ ਦੇ ਕੇਸ ਆ ਰਹੇ, ਮਾੜੀ ਗੱਲ ਆ, ਸਟਰਲਾਈਜੇਸ਼ਨ ਹੋਣੀ ਚਾਹੀਦੀ ਇਹਨਾਂ ਦੀ ਨਸਬੰਦੀ, ਔਰ ਇਹਨਾਂ ਨੂੰ ਰੇਬੀਜ਼ ਦੇ ਇੰਜੈਕਸ਼ਨ ਲੱਗਣੇ ਚਾਹੀਦੇ ਨੇ।
ਹੂੰ। ਜੀ। ਹੂੰ।
ਹੁਣੇ ਮੈਂ ਨਿਊਜ਼ ਦੇਖ ਰਿਹਾ ਸ਼ਿਮਲੇ ਦੀ, ਉਹ ਕਹਿੰਦੇ ਅਸੀਂ ਪੰਜ ਦਿਨ ਦੇ ਵਿੱਚ ਪੂਰੇ ਸ਼ਿਮਲੇ ਨੂੰ ਜਿਹੜਾ ਨਾ ਜੀ ਉਹ ਸਾਰੇ ਦੇ ਸਾਰਾ ਅਸੀਂ ਰੈਬੀਜ਼ ਫ੍ਰੀ ਕਰਦੇ, ਰੈਬੀਜ਼ ਦੇ ਇੰਜੈਕਸ਼ਨ ਲਗਾ ਦਾਂਗੇ।
ਜੀ। ਹੂੰ।
ਔਰ ਉਹ ਟੀਮ ਪੂਰੀ ਦੀ ਪੂਰੀ ਮੈਂ ਦੇਖੀ ਫਟਾਫਟ ਇੰਜੈਕਸ਼ਨ ਲਗਾ।
ਜੀ।
ਅਗਰ ਅਸੀਂ ਪਰਮਾਤਮਾ ਦੇ ਇਹਨਾਂ ਜੀਵਾਂ ਦੇ ਨਾਲ ਛੇੜਛਾੜ ਕਰਦੇ ਹਾਂ, ਫਿਰ ਤੁਹਾਨੂੰ ਪਤਾ ਹੀ ਆ ਦੇਸ਼ ਦੇ ਵਿੱਚ ਹਾਲਾਤ ਕਿਹੋ ਜਿਹੇ ਪੈਦਾ ਹੁੰਦੇ ਨੇ, ਕਿਹੋ ਜਿਹੀਆਂ ਪਰਲਾਂ ਆਉਂਦੀਆਂ ਪਈਆਂ ਨੇ, ਕਿੰਨਾ ਨੁਕਸਾਨ ਹੋ ਰਿਹਾ ਦੇਸ਼ ਦਾ।
ਜੀ।
ਕਿਤੇ ਭੂਕੰਪ ਆ ਰਿਹਾ, ਕਿਤੇ ਗੱਡੀਆਂ ਐਕਸੀਡੈਂਟ ਹੋ ਰਹੀਆਂ ਨੇ, ਕਿਤੇ ਜਹਾਜ਼ ਐਰੋਪਲੇਨ ਕ੍ਰੈਸ਼ ਹੋ ਰਹੇ ਨੇ, ਕਿਤੇ ਬੱਦਲ ਫਟ ਰਹੇ ਨੇ।
ਹੂੰ। ਹੂੰ।
ਮਤਲਬ ਜਦੋਂ ਅਸੀਂ ਜੰਗਲ ਨੂੰ ਖਤਮ ਕਰਾਂਗੇ ਤਾਂ ਫਿਰ ਉਸ ਤਰ੍ਹਾਂ ਦੀਆਂ ਘਟਨਾਵਾਂ ਆਉਣਗੀਆਂ, ਬੱਦਲ ਵੀ ਫਟਣਗੇ ਤੇ ਬਾੜ੍ਹ ਵੀ ਆਊਗੀ।
ਹੂੰ। ਜੀ।
ਜਦੋਂ ਅਸੀਂ ਪਰਮਾਤਮਾ ਦੇ ਜੀਵਾਂ ਦਾ ਨੁਕਸਾਨ ਕਰਾਂਗੇ ਤਾਂ ਫਿਰ ਉਹ ਤੁਹਾਨੂੰ ਪਤਾ ਹੀ ਹੈ, ਇੱਕ ਪਾਸੇ ਤਾਂ ਅਸੀਂ ਕਹਿੰਦੇ ਭੋਲੇਨਾਥ ਦੇ ਬੱਚੇ ਆ, ਤੇ ਫਿਰ ਉਹ ਚੁੱਪ ਕਰਕੇ ਬੈਠਣ ਵਾਲਾ ਤਾਂ ਹੈ।
ਹੂੰ। ਪੀਪਲ ਆਫ ਐਨੀਮਲ ਸੰਸਥਾ ਦੇ ਸਾਰੇ ਮੈਂਬਰ ਤੁਹਾਡੇ ਨਾਲ ਗਏ ਸੀਗੇ ਤੇ ਅ, ਤੁਸੀਂ ਮੰਗ ਰੱਖੀ ਹੈ, ਕੀ ਲੱਗਦਾ ਮੰਗ ਪੂਰੀ ਹੋ ਜਾਏਗੀ? ਕਿਉਂਕਿ ਅਗਰ ਦੇਖੀਏ ਕਿ Animal Lovers ਨੇ ਸੁਪਰੀਮ ਕੋਰਟ ਨੂੰ ਇੱਕ ਪਟੀਸ਼ਨ ਦਾਇਰ ਕੀਤੀ ਸੀ ਜਿਹੜੀ ਉੱਤੇ ਸੁਣਵਾਈ ਨਹੀਂ ਹੋਈ ਹੈ। ਕੀ ਕਹਿਣਾ ਚਾਹੋਗੇ ਇਸ ਬਾਰੇ? ਤੁਹਾਨੂੰ ਲੱਗਦਾ ਹੈ ਕਿ ਜਿਹੜੀ Pending ਪਟੀਸ਼ਨ ਹਾਲੀ ਸੁਣਵਾਈ ਹੈ, ਉਹ ਕਿੱਦਾਂ ਦੀ ਰਹੇਗੀ?
ਅਸੀਂ ਕਾਨੂੰਨ ਦੀ ਗੱਲਾਂ ਕਰਦੇ ਹਾਂ ਤਾਂ ਕਾਨੂੰਨ ਜਿਹੜਾ ਹੈਗਾ ਕੋਈ ਵੀ ਫੋਲੋ ਨਹੀਂ ਕਰਦਾ, ਸਿਰਫ ਦੇਸ਼ ਨੂੰ ਲੁੱਟਣ ਲਈ, ਕਰਪਸ਼ਨ ਕਰਨ ਲਈ ਇੱਥੇ ਸਾਰੇ ਆਏ ਨੇ।
ਹੂੰ। ਜੀ।
ਮੈਕਸੀਮਮ ਜਿਹੜੇ ਅਫਸਰ ਦੇ ਲੀਡਰ ਇਹ ਕੰਮ ਕਰਦੇ ਪਏ ਨੇ।
ਐਕਟਿਵ ਐਂਟੀ ਕਰਪਸ਼ਨ ਦੇ ਪ੍ਰੈਜ਼ੀਡੈਂਟ ਰਮੇਸ਼ ਬਾਂਗੜ ਤੇ ਸਾਡੇ ਨਾਲ ਸਪੈਸ਼ਲੀ ਆਪਾਂ ਦੇਖਿਆ ਇਹਨਾਂ ਦੇ ਆ ਕੇ ਇੱਥੇ ਜਿਮ ਵੀ ਹੈ ਤੇ ਸ਼ੂ ਦਾ ਜਿਹੜਾ ਸ਼ੋਰੂਮ ਹੈ, ਉੱਥੇ ਅਕਸਰ ਹੀ ਦੇਖਿਆ ਹੈ ਕਿ ਦਸ ਤੋਂ ਪੰਦਰਾਂ ਡੌਗਸ ਬੈਠੇ ਹੁੰਦੇ ਨੇ, ਜੋ ਕਿ ਇਹਨਾਂ ਦੇ ਸ਼ੋਰੂਮ ਦੇ ਉੱਤੇ ਸੋਫੇ ਦੇ ਉੱਤੇ ਵੀ ਲੇਟੇ ਹੁੰਦੇ ਨੇ ਤੇ ਉੱਦਾਂ ਵੀ ਬੈਠੇ ਹੁੰਦੇ ਨੇ। ਅ, ਰਮੇਸ਼ ਬਾਂਗੜ ਜੀ, ਤੁਹਾਡੇ ਅ, ਤੁਹਾਡੇ ਵੱਲੋਂ ਦੱਸਿਆ ਗਿਆ ਸੀ ਕਿ ਇੱਕ ਤੁਹਾਡਾ ਡੌਗ ਜਿਹੜਾ ਹੈ ਉਹ ਗੁੰਮ ਗਿਆ ਸੀਗਾ, ਉਹ ਕੀ ਸਟੋਰੀ ਸੀ?
ਇਸ ਤਰ੍ਹਾਂ ਜੀ, ਅਸੀਂ ਨਾ ਫੀਡ ਕਰਦੇ ਹਾਂ ਇਹਨਾਂ ਨੂੰ।
ਹੂੰ
ਅ, ਸਵੇਰੇ ਮੈਂ ਦੁੱਧ ਪਾਉਂਦਾ ਇਹਨਾਂ ਨੂੰ ਛੇ ਵਜੇ, ਫਿਰ ਉਸ ਤੋਂ ਬਾਅਦ ਬੇਟਾ ਪਾਉਂਦਾ ਤੇ ਫਿਰ ਸਾਡੇ ਘਰ ਦੇ ਬੇ- ਅ, ਬੇਟੀ ਆ, ਉਹ ਰਾਤੀ ਸਾਰਿਆਂ ਨੂੰ ਅਸੀਂ ਮਤਲਬ ਪਾਉਂਦੇ।
ਹੂੰ
ਵੀਹ ਰੋਟੀਆਂ ਸਾਡੇ ਘਰ 'ਚ ਸਭ ਤੋਂ ਪਹਿਲੇ ਇਹਨਾਂ ਵਾਸਤੇ ਬਣਦੀਆਂ।
ਹੂੰ ਜੀ।
ਤੇ ਉਹ ਅ, ਅ, ਤਕਰੀਬਨ ਪੰਦਰਾਂ ਕੁ ਡੌਗ ਹੈਗੇ ਨੇ ਇਹ।
ਹੂੰ
ਤੇ ਮੈਂ ਇੱਕ ਸਵੇਰੇ ਸਵੇਰੇ ਨਿਕਲਿਆ ਤੇ ਮੈਨੂੰ ਇਹ ਦਿਖੀ ਨਹੀਂ ਬਰਾਊਨੀ। ਮੈਂ ਕਿਹਾ ਬਰਾਊਨੀ ਕਿੱਥੇ? ਨਾਮ ਸਾਰਿਆਂ ਦੇ ਰੱਖੇ, ਕਿਸੇ ਦਾ ਬਰਾਊਨੀ, ਕਿਸੇ ਦਾ ਜੈਰੀ, ਕਿਸੇ ਦਾ ਕਾਲੂ, ਇਹ ਮੋਟੂ ਆ ਸਾਡੇ ਕੋਲ ਪਈ ਆ।
ਹੂੰ ਜੀ।
ਇਸੇ ਤਰ੍ਹਾਂ ਹੁਣ ਜਿੰਮ 'ਚ ਵੀ ਕਾਫੀ ਸੁੱਤੇ ਪਏ ਨੇ, ਇੱਥੇ ਹੀ ਅੱਠ ਦਸ ਤਾਂ ਸੁੱਤੇ ਹੋਣੇ।
ਹੂੰ ਹੂੰ
ਤੇ ਮੈਂ ਦੇਖਿਆ, ਮੈਂ ਕਿਹਾ ਚਲੋ ਕਿਤੇ ਹੋਏਗੀ। ਦੂਸਰੇ ਦਿਨ ਵੀ ਨਹੀਂ ਲੱਭੀ। ਉਹ ਕੋਈ ਇੱਕ ਵੀਡੀਓ ਵਾਇਰਲ ਹੋਈ ਤਾਂ ਉਹ ਸਾਡੇ ਸਾਹਮਣੇ ਆਈ, ਤਾਂ ਦੇਖਿਆ ਤੇ ਇੱਕ ਡੌਗ ਦੀ ਲੱਤ ਬੜੀ ਬੁਰੀ ਤਰ੍ਹਾਂ ਡੈਮੇਜ ਕੀਤੀ ਹੋਈ ਕਿਸੇ ਕਾਰ ਵਾਲੇ ਨੇ, ਤੇ ਉਹ ਇਹੀ ਡੌਗ ਸੀਗਾ।
ਹੂੰ ਹੂੰ ਜੀ।
ਫਿਰ ਅਸੀਂ ਪਤਾ ਕੀਤਾ ਵੀ ਇਹ ਕਿੱਥੇ ਗਿਆ। ਜਦੋਂ ਪਤਾ ਕੀਤਾ ਤੇ ਬਹੁਤ ਅੱਛਾ, ਮੈਂ thanks ਕਰਦਾ ਹਾਂ, ਲੜਕੀਆਂ ਵਿਚਾਰੀਆਂ ਸੀਐਮਸੀ ਦੀਆਂ ਡਾਕਟਰ ਸੀਗੀਆਂ, ਉਹਨਾਂ ਨੇ ਚੱਕ ਕੇ ਨਾ ਜੀ ਇਹਦਾ ਲਾ ਪੱਟੀ ਕਰਾ ਕੇ ਤੇ ਸ਼ੈਲਟਰ ਛੱਡ ਆਈਆਂ।
ਹੂੰ ਜੀ। ਹੂੰ
ਅਸੀਂ ਰਾਤ ਨੂੰ ਪੌਣੇ ਗਿਆਰਾਂ ਇੱਥੋਂ ਨਿਕਲੇ, ਗਿਆਰਾਂ ਵਜੇ ਅਸੀਂ, ਰਕੇਸ਼ ਜੀ ਨੇ, ਬੜੇ ਅੱਛੇ ਇਨਸਾਨ ਨੇ, ਅੰਬੜਾ ਰੋਡ ਤੇ, ਉਹਨਾਂ ਕੋਲੋਂ ਅਸੀਂ ਰਾਤ ਨੂੰ ਗਿਆਰਾਂ ਵਜੇ ਇਹਨੂੰ ਲੈ ਕੇ ਆਂਦਾ।
ਜੀ। ਹੂੰ
ਜਦੋਂ ਅਸੀਂ ਇਹਨੂੰ ਲਿਆਂਦਾ, ਇਹਦੀ ਹਾਲਤ ਖਰਾਬ ਸੀ, ਕਿਉਂਕਿ ਉੱਥੇ ਇੰਨੇ ਡੌਗ ਨੇ। ਉਹਨਾਂ ਨੇ ਮੈਨੂੰ ਕਿਹਾ ਵੀ ਇਹਦਾ ਆਪਰੇਟ ਕਰਨਾ ਪਏਗਾ, ਲੱਤ ਡੈਮੇਜ ਆ, ਕੱਟਣੀ ਪਏਗੀ।
ਹੂੰ ਜੀ, ਨਾਲ ਨਾਲ ਵੀਡੀਓ 'ਚ ਤੁਸੀਂ ਦੇਖ ਰਹੇ ਹੋ ਇਸ ਦੀ ਹਾਲਤ ਕੀ ਸੀਗੀ ਡੌਗ ਦੀ।
ਪਰ ਅਸੀਂ ਬਹੁਤ ਬੁਰੀ ਹਾਲਤ ਸੀ ਇਹਦੀ, ਮੈਂ ਤੁਹਾਨੂੰ ਦਿਖਾ ਰਿਹਾ।
ਜੀ।
ਔਰ ਅਸੀਂ ਡਾਕਟਰ ਜਸਪ੍ਰੀਤ ਨੇ ਪ੍ਰਾਈਵੇਟ, ਅਸੀਂ ਉਹਨਾਂ ਕੋਲ ਗਏ, ਉਹਨਾਂ ਨੇ ਕਿਹਾ ਵੀ ਮੁਸ਼ਕਲ ਆ। ਅਸੀਂ ਕਿਹਾ ਜੀ ਤੁਸੀਂ ਕੋਸ਼ਿਸ਼ ਕਰੋ।
ਹੂੰ ਜੀ।
ਉਹ ਕਹਿੰਦੇ ਪੈਸੇ ਲੱਗ ਜਾਣੇ ਕਾਫੀ ਤੁਹਾਡਾ। ਮੈਂ ਕਿਹਾ ਕੋਈ ਗੱਲ ਨਹੀਂ, ਜਿੰਨੇ ਮਰਜ਼ੀ।
ਹੂੰ
ਅਸੀਂ ਦਸ ਦਿਨ ਬੜੀ ਮਿਹਨਤ ਕੀਤੀ ਇਹਦੇ ਤੇ, ਇੱਥੇ ਰੱਖੀ ਰੱਖਿਆ, ਦਿਨ ਰਾਤ ਆਪ ਸੇਵਾ ਕਰਨੀ, ਪਰ ਉਹ ਐਂਡ ਤੇ ਨਾ ਜੀ ਸਾਨੂੰ ਪਤਾ ਲੱਗਿਆ ਵੀ ਲੱਤ ਜਿਹੜੀ ਆ ਨਹੀਂ ਬਚਣੀ।
ਹੂੰ
ਫਿਰ ਅਸੀਂ ਯੂਨੀਵਰਸਿਟੀ ਲਗਾਏ ਤੇ ਯੂਨੀਵਰਸਿਟੀ ਵਾਲਿਆਂ ਨੇ ਫਿਰ ਇਹਦਾ ਦੂਸਰੇ ਦਿਨ ਆਪਰੇਸ਼ਨ ਕੀਤਾ। ਔਰ ਜਿਸ ਦਿਨ ਆਪਰੇਸ਼ਨ ਕੀਤਾ, ਮੇਰਾ ਬੇਟਾ ਪੂਰੀ ਰਾਤ, ਕਿਉਂਕਿ ਦਰਦ 'ਚ ਸੀ ਵਿਚਾਰੀ, ਇੰਜੈਕਸ਼ਨ ਰਾਤ ਨੂੰ ਡਾਕਟਰ ਵੀ ਅਸੀਂ ਬਾਰਾਂ ਵਜੇ ਵੀ ਬੁਲਾ ਕੇ ਇੰਜੈਕਸ਼ਨ ਲਵਾਇਆ ਰਾਤ ਨੂੰ ਪ੍ਰਾਈਵੇਟ ਡਾਕਟਰ ਇੱਥੋਂ, ਉਹ ਕਿਉਂਕਿ ਉਹਨਾਂ ਨੇ ਲਿਖੇ ਹੋਏ ਸੀ ਇੰਜੈਕਸ਼ਨ।
ਹੂੰ ਜੀ, ਬਿਲਕੁਲ। ਹੂੰ
ਤਾਂ ਪੂਰੀ ਰਾਤ ਕੁਰਸੀ ਤੇ ਬੈਠ ਕੇ ਇਹਨੂੰ ਪਿਆਰ, ਕਿਉਂਕਿ ਇਹਨੂੰ ਉਸ ਟਾਈਮ ਤੇ ਫੀਲਿੰਗ ਚਾਹੀਦੀ ਸੀ।
ਹੂੰ
ਜਦੋਂ ਇਹਨੂੰ ਸਿਰ ਤੇ ਹੱਥ ਰੱਖਦੀ ਟਿਕ ਜਾਂਦੀ ਸੀ, ਚੱਕਦੇ ਸੀ ਤੇ ਫਿਰ ਰੋਂਦੀ ਸੀ ਵਿਚਾਰੀ।
ਹੂੰ
ਤੇ ਉਹ ਉਸ ਦਿਨ ਤਾਂ ਬੜੀ ਪ੍ਰੋਬਲਮ ਚ ਰਹੀ, ਪਰ ਹੁਣ ਇਹਦਾ ਜਿਹੜਾ ਹੈਗਾ ਅੱਜ ਤੀਸਰਾ ਦਿਨ ਆਪਰੇਟ ਹੋਏ ਤੋਂ ਲੱਤ ਕੱਟੀ ਨੂੰ।
ਜੀ।
ਤੇ ਬੜਾ ਅਫਸੋਸ ਹੁੰਦਾ, ਲੋਕੀ ਡੌਗਸ ਦੇ ਖਿਲਾਫ ਬੋਲਦੇ ਨੇ, ਪਰ ਮੈਂ ਕਹਿੰਦਾ ਵੀ ਇਹ ਬੇਜ਼ੁਬਾਨ ਤੇ ਇੰਨੇ ਕੁ ਵਫਾਦਾਰ ਹੈ ਵੀ ਇਹਨਾਂ ਤੋਂ ਵੱਧ ਵਫਾਦਾਰ ਹੋ ਹੀ ਨਹੀਂ ਸਕਦਾ। ਇਨਸਾਨ ਗੱਦਾਰੀ ਕਰ ਸਕਦੇ, ਪਰ ਇਹ ਨਹੀਂ ਕਰ ਸਕਦੇ।
ਹੂੰ
ਇਹਨਾਂ ਬੇਜ਼ੁਬਾਨਾਂ ਦੇ ਖਿਲਾਫ ਤੁਸੀਂ ਆਪਣਾ ਨੈਗੇਟਿਵ ਜਿਹੜੇ ਵਿਚਾਰ ਨੇ ਉਹ ਬੰਦ ਕਰੋ।
ਸੁਪਰੀਮ ਕੋਰਟ ਦਾ ਫੈਸਲਾ ਆਇਆ ਹੈ ਕਿ ਦਿੱਲੀ ਐਨਸੀਆਰ ਦੇ ਵਿੱਚ ਜਿੰਨੇ ਵੀ ਅ, ਇਹ ਡੌਗਸ ਨੇ, ਇਹ ਸਾਰੇ ਜਿਹੜੇ ਸ਼ੈਲਟਰ ਹਾਊਸ ਦੇ ਵਿੱਚ ਪਹੁੰਚਾਏ ਜਾਣ। ਇਸ ਫੈਸਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਬਿਲਕੁਲ ਬੇਤੁਕਾ ਫੈਸਲਾ ਹੈਗਾ।
ਹੂੰ
ਇੱਕ ਅਖਬਾਰ ਦੀ ਬੇਸ ਬਣਾ ਕੇ ਉਹਨਾਂ ਨੇ ਉਹ ਸੁਪਰੀਮ ਕੋਰਟ ਦੇ ਵਿੱਚ ਕਿਸੇ ਵਕੀਲ ਨੇ ਲਾਤਾ ਤੇ ਸੁਪਰੀਮ ਕੋਰਟ ਨੇ ਉਹਦੇ ਉੱਤੇ ਆਰਡਰ ਦੇ ਦਿੱਤਾ, ਜਦ ਕਿ ਬੇਸਿਕ ਜੋ ਆਪਾਂ ਸੋਚੀਏ ਤਾਂ ਉੱਥੇ ਸੁਵਿਧਾਵਾਂ ਹੀ ਹੈ ਨਹੀਂ।
ਹੂੰ
ਉੱਥੇ ਇੰਨੇ ਤਿੰਨ ਸੌ ਤੋਂ ਪੰਜ ਸੌ ਏਕੜ ਜ਼ਮੀਨ ਚਾਹੀਦੀ, ਉੱਥੇ ਹੈ ਹੀ ਨਹੀਂ।
ਜੀ।
ਸਾਢੇ ਤਿੰਨ ਲੱਖ ਤੋਂ ਪੰਜ ਲੱਖ ਕੁੱਤੇ ਨੇ, ਉਹਨਾਂ ਦਾ ਕਰੋੜਾਂ ਦਾ ਬਜਟ ਹੈ। ਸਰਕਾਰ ਕੋਲ ਇੰਨਾ ਬਜਟ ਹੀ ਹੈ ਨਹੀਂ। ਇਹ ਤਾਂ ਪਬਲਿਕ ਹੈ, ਡੌਗ ਲਵਰ ਨੇ ਸਾਡੇ ਵਰਗੇ ਦੁਨੀਆ ਜਿਹੜੀ ਕਿ ਇਹਨਾਂ ਨੂੰ ਫ੍ਰੀ ਚ ਫੀਡ ਪਾਉਂਦੀ ਪਈ ਆ।
ਹੂੰ
ਠੀਕ ਹੈ, ਜਿਹੜਾ ਕਹਿੰਦੇ ਨੇ ਵੱਢਦੇ ਨੇ, ਉਹ ਲੋਕ ਕਿਉਂ ਵੱਢਦੇ ਨੇ? ਪਰ ਇਹਨਾਂ ਨੂੰ ਪਿਆਰ ਨਹੀਂ ਕਰਦੇ, ਇਹਨਾਂ ਨੂੰ ਖਾਣਾ ਨਹੀਂ ਪਾਉਂਦੇ, ਭੁੱਖੇ ਪਿਆਸੇ ਪਤਾ ਨਹੀਂ ਕਿੰਨੇ ਦਿਨ ਦੇ ਮਰਦੇ ਪਏ ਨੇ, ਗਰਮੀਆਂ ਦੇ ਵਿੱਚ ਉਹ ਹੋਏ ਹੁੰਦੇ ਨੇ।
ਜੀ। ਹੂੰ
ਸੋ ਕਿਤੇ ਨਾ ਕਿਤੇ ਇਹਨਾਂ ਦੀ ਫੀਲਿੰਗ ਵੀ ਸਮਝੋ। ਠੀਕ ਹੈ, ਡੌਗ ਬਾਈਟ ਦੇ ਕੇਸ ਆ ਰਹੇ, ਮਾੜੀ ਗੱਲ ਆ, ਸਟਰਲਾਈਜੇਸ਼ਨ ਹੋਣੀ ਚਾਹੀਦੀ ਇਹਨਾਂ ਦੀ, ਨਸਬੰਦੀ, ਔਰ ਇਹਨਾਂ ਨੂੰ ਰੇਬੀਜ਼ ਦੇ ਇੰਜੈਕਸ਼ਨ ਲੱਗਣੇ ਚਾਹੀਦੇ ਨੇ।
ਹੂੰ ਜੀ। ਹੂੰ ਜੀ।
ਹੁਣੇ ਮੈਂ ਨਿਊਜ਼ ਦੇਖ ਰਿਹਾ ਸ਼ਿਮਲੇ ਦੀ, ਉਹ ਕਹਿੰਦੇ ਅਸੀਂ ਪੰਜ ਦਿਨ ਦੇ ਵਿੱਚ ਪੂਰੇ ਸ਼ਿਮਲੇ ਨੂੰ ਜਿਹੜਾ ਨਾ ਜੀ ਉਹ ਸਾਰੇ ਦਾ ਸਾਰਾ ਅਸੀਂ ਰੈਬੀਜ਼ ਫ੍ਰੀ ਕਰਦੇ, ਰੈਬੀਜ਼ ਦੇ ਇੰਜੈਕਸ਼ਨ ਲਗਾ ਦਾਂਗੇ।
ਹੂੰ
ਔਰ ਉਹ ਟੀਮ ਪੂਰੀ ਦੀ ਪੂਰੀ ਮੈਂ ਦੇਖੀ ਫਟਾਫਟ ਇੰਜੈਕਸ਼ਨ ਲਗਾ ਰਹੀ।
ਜੀ। ਬਿਲਕੁਲ, ਬਜਾਏ ਇਹ ਕਰਨ ਦੀ ਤੇ ਇਹ ਵਾਲਾ ਜ਼ਿਆਦਾ ਬੈਸਟ ਰਹੇਗਾ, ਕਿਉਂਕਿ ਸਰ ਅਗਰ ਦੇਖੀਏ ਆਪਾਂ ਅ, ਜਿਸ ਤਰ੍ਹਾਂ ਦਿੱਲੀ ਦੇ ਵਿੱਚ ਇਹ ਸੁਪਰੀਮ ਕੋਰਟ ਵੱਲੋਂ ਫੈਸਲਾ ਸੁਣਾਇਆ ਗਿਆ ਹੈ, ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਅੱਜ ਡੀਸੀ ਆਫਿਸ ਵੀ ਗਏ ਹੋ, ਦੋ ਮੁੱਦੇ ਲੈ ਕੇ ਗਏ ਹੋ, ਕਿਹੜੇ ਕਿਹੜੇ ਦੋ ਮੁੱਦੇ ਸੀਗੇ?
ਇੱਕ ਇੱਕ ਮੁੱਦਾ ਤਾਂ ਇੱਥੇ ਸ਼ੈਲਟਰ ਦੁੱਖ ਚੱਲਦੇ ਪਏ ਨੇ, ਉਹ ਗਲਤ ਤਰੀਕੇ ਡੌਗ ਚੱਕਦੇ ਨੇ, ਡੌਗ ਨਾਲ ਬੜਾ ਅਤਿਆਚਾਰ ਕਰਦੇ, ਉਹਦੇ ਵਾਸਤੇ ਮੰਗ ਰੱਖੀ ਆ।
ਹੂੰ ਹੂੰ ਜੀ।
ਦੂਸਰੀ ਡੀਸੀ ਸਾਹਿਬ ਨੂੰ ਇਹ ਦੱਸਿਆ ਵੀ ਅਗਰ ਇਹ ਇਮਾਨਦਾਰੀ ਦੇ ਨਾਲ ਇਹਨਾਂ ਦਾ ਕੰਮ ਕੀਤਾ ਜਾਵੇ, ਇਮਾਨਦਾਰੀ ਨਾਲ ਇਹਨਾਂ ਦੀ ਸਟਰਲਾਈਜੇਸ਼ਨ ਕੀਤੀ ਜਾਵੇ, ਤਾਂ ਅੱਜ ਕਈ ਸਾਲਾਂ ਤੋਂ ਚੱਲ ਰਿਹਾ ਵੀ ਹਰ ਸਾਲ ਜਿਹੜਾ ਟੈਂਡਰ ਪਾ ਕੇ ਕੋਈ ਨਾ ਕੋਈ ਕੰਪਨੀ ਇਹਨਾਂ ਦੇ ਨਸਬੰਦੀ ਦਾ ਲੈ ਲੈਂਦੇ ਨੇ ਠੇਕਾ, ਰੈਬੀਜ਼ ਦੇ ਇੰਜੈਕਸ਼ਨ ਇਹਨਾਂ ਦੇ ਲੱਗਣੇ ਚਾਹੀਦੇ ਆ।
ਹੂੰ ਹੂੰ
ਉਹ ਕਰਪਸ਼ਨ ਦਾ ਅੱਡਾ ਬਣ ਗਿਆ ਹੋਇਆ, ਇਹ ਬੇਜ਼ੁਬਾਨਾਂ ਦੇ ਨਾਂ ਦੇ ਉੱਤੇ ਕਰਪਸ਼ਨ ਹੋ ਰਹੀ ਹੈ।
ਹੂੰ
ਅਗਰ ਇਮਾਨਦਾਰੀ ਨਾਲ ਕੰਮ ਕੀਤਾ ਜਾਵੇ ਨਾ ਜੀ, ਤਾਂ ਕਿਸੇ ਨੂੰ ਵੀ ਇਹਨਾਂ ਤੋਂ ਪ੍ਰੋਬਲਮ ਨਹੀਂ ਹੋਏਗੀ ਔਰ ਇਹ ਵੀ ਬੱਚੇ ਆਪਣੀ ਜ਼ਿੰਦਗੀ ਵਧੀਆ ਜੀ ਸਕਣਗੇ, ਕਿਉਂਕਿ ਪਰਮਾਤਮਾ ਨੇ ਇਹਨਾਂ ਨੂੰ ਵੀ ਇੱਥੇ ਭੇਜਿਆ।
ਜੀ।
ਅਗਰ ਅਸੀਂ ਪਰਮਾਤਮਾ ਦੇ ਇਹਨਾਂ ਜੀਵਾਂ ਦੇ ਨਾਲ ਛੇੜਛਾੜ ਕਰਦੇ ਹਾਂ, ਫਿਰ ਤੁਹਾਨੂੰ ਪਤਾ ਹੀ ਆ ਦੇਸ਼ ਦੇ ਵਿੱਚ ਹਾਲਾਤ ਕਿਹੋ ਜਿਹੇ ਪੈਦਾ ਹੁੰਦੇ ਨੇ, ਕਿਹੋ ਜਿਹੀਆਂ ਪ੍ਰਲਆਂ ਆਉਂਦੀਆਂ ਪਈਆਂ ਨੇ, ਕਿੰਨਾ ਨੁਕਸਾਨ ਹੋ ਰਿਹਾ ਦੇਸ਼ ਦਾ।
ਜੀ।
ਕਿਤੇ ਭੂਕੰਪ ਆ ਰਿਹਾ, ਕਿਤੇ ਗੱਡੀਆਂ ਐਕਸੀਡੈਂਟ ਹੋ ਰਹੀਆਂ ਨੇ, ਕਿਤੇ ਜਹਾਜ਼ ਐਰੋਪਲੇਨ ਕ੍ਰੈਸ਼ ਹੋ ਰਹੇ ਨੇ, ਕਿਤੇ ਬੱਦਲ ਫਟ ਰਹੇ ਨੇ।
ਹੂੰ
ਮਤਲਬ ਜਦੋਂ ਅਸੀਂ ਜੰਗਲ ਨੂੰ ਖਤਮ ਕਰਾਂਗੇ ਤਾਂ ਫਿਰ ਉਸ ਤਰ੍ਹਾਂ ਦੀਆਂ ਘਟਨਾਵਾਂ ਆਉਣਗੀਆਂ, ਬੱਦਲ ਵੀ ਫਟਣਗੇ ਤੇ ਬਾੜ੍ਹ ਵੀ ਆਊਗੀ।
ਹੂੰ ਜੀ।
ਜਦੋਂ ਅਸੀਂ ਪਰਮਾਤਮਾ ਦੇ ਜੀਵਾਂ ਦਾ ਨੁਕਸਾਨ ਕਰਾਂਗੇ ਤਾਂ ਫਿਰ ਉਹ ਤੁਹਾਨੂੰ ਪਤਾ ਹੀ ਹੈ, ਇੱਕ ਪਾਸੇ ਤਾਂ ਅਸੀਂ ਕਹਿੰਦੇ ਭੋਲੇਨਾਥ ਦੇ ਬੱਚੇ ਆ, ਤੇ ਫਿਰ ਉਹ ਚੁੱਪ ਕਰਕੇ ਬੈਠਣ ਵਾਲਾ ਤਾਂ ਹੈ ਨਹੀਂਗਾ।
ਹੂੰ ਪੀਪਲ ਆਫ ਐਨੀਮਲ ਸੰਸਥਾ ਦੇ ਸਾਰੇ ਮੈਂਬਰ ਤੁਹਾਡੇ ਨਾਲ ਗਏ ਸੀਗੇ ਤੇ ਅ, ਤੁਸੀਂ ਮੰਗ ਰੱਖੀ ਹੈ, ਕੀ ਲੱਗਦਾ ਮੰਗ ਪੂਰੀ ਹੋ ਜਾਏਗੀ? ਕਿਉਂਕਿ ਅਗਰ ਦੇਖੀਏ ਕਿ Animal Lovers ਨੇ ਸੁਪਰੀਮ ਕੋਰਟ ਨੂੰ ਇੱਕ ਪਟੀਸ਼ਨ ਦਾਇਰ ਕੀਤੀ ਸੀ ਜਿਹੜੀ ਉੱਤੇ ਸੁਣਵਾਈ ਨਹੀਂ ਹੋਈ ਹੈ। ਕੀ ਕਹਿਣਾ ਚਾਹੋਗੇ ਇਸ ਬਾਰੇ? ਤੁਹਾਨੂੰ ਲੱਗਦਾ ਹੈ ਕਿ ਜਿਹੜੀ Pending ਪਟੀਸ਼ਨ ਹਾਲੀ ਸੁਣਵਾਈ ਹੈ ਉਹ ਕਿੱਦਾਂ ਦੀ ਰਹੇਗੀ?
ਦੇਖੋ, ਸੁਣਵਾਈ ਮੈਂ ਤਾਂ ਕਿਹਾ ਵੀ ਉਹ ਗੁੰਮਰਾਹ ਕਰਕੇ ਉਹਨਾਂ ਨੇ ਜਿਹੜੀ ਸੀਐਮ ਹੈਗੀ ਉੱਥੇ ਦੀ, ਮੈਂ ਮੋਦੀ ਸਾਹਿਬ ਨੂੰ ਕਹਾਂਗਾ ਵੀ ਤੁਸੀਂ ਤੇ ਖੁਦ ਜਿਹੜੇ ਨੇ ਡੌਗ ਲਵਰ, ਤੁਹਾਡੀਆਂ ਫੋਟੋਆਂ ਦੇਖੀਆਂ, ਐਨੀਮਲ ਲਵਰ ਹੋ, ਇਹਨੂੰ ਕੁਛ ਅਕਲ ਦਿਓ ਜਿਹੜੀ ਦਿੱਲੀ ਦੀ ਮੁੱਖ ਮੰਤਰੀ ਆ।
ਹੂੰ
ਔਰ ਜਿਹੜਾ ਲੁਧਿਆਣੇ ਦਾ ਮੁੱਦਾ ਸੀ ਉਹ ਤਾਂ ਅਸੀਂ ਉਹਨਾਂ ਨੂੰ ਵਾਰਨਿੰਗ ਦੇ ਦਿੱਤੀ ਆ।
ਜੀ।
ਕੱਲ੍ਹ ਵੀ ਉਹਨਾਂ ਨੇ ਮਾਡਲ ਟਾਊਨ ਤੋਂ ਕੋਈ ਡੌਗਸ ਜਿਹੜਾ ਡਿਸਲੋਕੇਟ ਕਰਨ ਦੀ ਕੋਸ਼ਿਸ਼ ਕੀਤੀ ਆ, ਉਹਨਾਂ ਨੂੰ ਹੁਣ ਵੀ ਖੁੱਲ੍ਹੀ ਵਾਰਨਿੰਗ ਦਿੰਦੇ ਆ ਵੀ ਤੁਸੀਂ ਬੰਦੇ ਬਣ ਜਾਓ, ਤੁਸੀਂ ਇਹਨਾਂ ਦੇ ਨਾਲ ਧੱਕਾ ਕਿਸੇ ਕੀਮਤ 'ਚ ਬਰਦਾਸ਼ਤ ਨਹੀਂ ਅਸੀਂ ਕਰਾਂਗੇ।
ਹੂੰ ਹੂੰ ਤੁਸੀਂ ਦਿੱਲੀ ਦੇ ਸੀਐਮ ਮੁੱਖ ਮੰਤਰੀ ਬਾਰੇ ਆਪਾਂ ਸੁਣਿਆ ਸੀਗਾ, ਗੱਲਾਂ ਕਰ ਰਹੇ ਸੀਗੇ ਕਿ ਉਹਨਾਂ ਵੱਲੋਂ ਜਿਹੜਾ ਹੈ, ਜਦ ਕਿ ਇਹ ਫੈਸਲਾ ਤਾਂ ਸੁਪਰੀਮ ਕੋਰਟ ਵੱਲੋਂ ਲਿੱਤਾ ਗਿਆ।
ਨਹੀਂ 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 ਸੁਪਰੀਮ ਕੋਰਟ ਵੱਲੋਂ ਫੈਸਲਾ ਤਾਂ ਹੀ ਲਿੱਤਾ ਗਿਆ ਨਾ ਜੀ ਜੇ ਸਰਕਾਰ ਨੇ ਉਹਨਾਂ ਉੱਥੇ ਆਪਣਾ ਪੱਖ ਨਹੀਂ ਰੱਖਿਆ।
ਹੂੰ ਜੀ।
ਸਰਕਾਰ ਨੇ ਗੁੰਮਰਾਹ ਕੀਤਾ ਸੁਪਰੀਮ ਕੋਰਟ ਨੂੰ, ਸਰਕਾਰ ਨੇ ਉਹਨਾਂ ਨੇ ਆਦੇਸ਼ ਦਿੱਤਾ ਵੀ ਇਹ ਸ਼ੈਲਟਰ ਜਿਹੜੇ ਆ ਤੁਸੀਂ ਅੱਠ ਹਫ਼ਤੇ ਦੇ ਵਿੱਚ ਬਣਾਓ।
ਹੂੰ ਹੂੰ
ਸਰਕਾਰ ਉੱਥੇ ਕਹਿ ਦੇਵੇ ਵੀ ਤਿੰਨ ਸੌ ਤੋਂ ਪੰਜ ਸੌ ਏਕੜ ਅਸੀਂ ਜ਼ਮੀਨ ਕਿੱਥੋਂ ਦਈਏ?
ਜੀ ਹੂੰ ਜੀ।
ਦਿੱਲੀ 'ਚ ਤਾਂ ਪੋਸੀਬਲ ਹੀ ਆ ਨਹੀਂ। ਹਾਂ, ਉੱਥੇ ਦੇ ਪੋਲੂਸ਼ਨ ਤਾਂ ਖਤਮ ਨਹੀਂ ਕਰ ਸਕੇ, ਬੱਚਿਆਂ ਦਾ ਕ੍ਰਾਈਮ ਤਾਂ ਖਤਮ ਨਹੀਂ ਹੋ ਸਕੇ, ਰੇਪ ਤਾਂ ਖਤਮ ਨਹੀਂ ਹੋ ਸਕੇ, ਅੱਜ ਸ਼ਰੇਆਮ ਲੋਕਾਂ ਨੂੰ ਦਾਤ ਵੱਜਦੇ ਉਹ ਤਾਂ ਖਤਮ ਨਹੀਂ ਹੋ ਸਕੇ ਇਹਨਾਂ ਕੋਲੋਂ।
ਹੂੰ
ਇਹ ਕੀ, ਇਹ ਹੁਣ ਐਨੀਮਲ ਦੇ ਮਗਰ ਪੈ ਗਏ?
ਜੀ
ਇਹ ਕਹਿੰਦੇ ਨੇ ਸੜਕਾਂ ਤੇ ਘੁੰਮਦੇ, ਸੜਕਾਂ ਤੇ ਤਾਂ ਤੁਹਾਡੀਆਂ ਜੇ ਕਾਨੂੰਨ ਦੇ ਮੁਤਾਬਕ ਹੀ ਚੱਲਣਾ ਜਾਵੇ ਨਾ ਜੀ, ਬੰਦੇ ਕੋਲ ਘਰ ਹੈਗਾ ਪੰਜਾਹ ਗਜ ਤੇ ਸੌ ਗਜ ਦਾ, ਗੱਡੀਆਂ ਸੜਕਾਂ ਤੇ ਖੜੀਆਂ ਹੋਈਆਂ, ਇਹਨਾਂ ਵਾਸਤੇ ਵੀ ਤਾਂ ਸੌਣ ਲਈ ਜਗ੍ਹਾ ਚਾਹੀਦੀ ਹੈ ਨਾ।
ਹੂੰ ਬਿਲਕੁਲ।
ਅਸੀਂ ਕਾਨੂੰਨ ਦੀ ਗੱਲਾਂ ਕਰਦੇ ਹਾਂ ਤਾਂ ਕਾਨੂੰਨ ਜਿਹੜਾ ਹੈਗਾ ਕੋਈ ਵੀ ਫੋਲੋ ਨਹੀਂ ਕਰਦਾ।
ਹੂੰ
ਸਿਰਫ ਦੇਸ਼ ਨੂੰ ਲੁੱਟਣ ਲਈ, ਕਰਪਸ਼ਨ ਕਰਨ ਲਈ ਇੱਥੇ ਸਾਰੇ ਆਏ ਨੇ।
ਜੀ।
ਮੈਕਸਿਮਮ ਜਿਹੜੇ ਅਫਸਰ ਦੇ ਲੀਡਰ ਇਹ ਕੰਮ ਕਰਦੇ ਪਏ ਨੇ।
ਸੋ ਜਿੱਥੇ ਆਪਾਂ ਰਮੇਸ਼ ਬਾਂਗਰ ਨੂੰ ਐਂਟੀ ਕਰਪਸ਼ਨ ਦੇ ਖਿਲਾਫ ਬੋਲਦੇ ਦੇਖਿਆ ਹੈ, ਉੱਥੇ ਹੀ ਹੁਣ Animal Lovers ਵੀ ਨੇ, ਕਿਉਂਕਿ ਇੱਥੇ ਜੋ ਇਹਨਾਂ ਦੀ ਅ, ਆਪਾਂ ਸ਼ੋਰੂਮ ਤੇ ਦੇਖੇ ਨੇ, ਕਾਫੀ ਜਿਹੜੇ ਇੱਥੇ ਡੌਗਸ ਨੇ ਜਿਨ੍ਹਾਂ ਨੂੰ ਇਹ ਪਿਆਰ ਕਰਦੇ। ਸੁਪਰੀਮ ਕੋਰਟ ਦੇ ਫੈਸਲੇ ਨੂੰ ਦਰਅਸਲ ਜਿਹੜਾ ਕੀ ਹੈ ਇਹਨਾਂ ਵੱਲੋਂ ਵੀ ਵਿਰੋਧ ਕੀਤਾ ਜਾ ਰਿਹਾ, ਜਿੱਥੇ ਸਾਰੀਆਂ ਸੰਸਥਾ ਵੱਲੋਂ ਵਿਰੋਧ ਕੀਤਾ ਜਾ ਰਿਹਾ।